ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹੁੰਚ ਗਏ ਅੱਜ ਫੇਰ ਸੇਵਕ ਦੀ ਦੁਕਾਨ ਤੇ। ਕੱਲ ਟੂਲ ਹੈ ਨਾ ਮੂਹਰੇ ਵਾਲਾ, ਜਿਹੜਾ ਸਾਈਡ ਵਾਲਾ ਟੂਲ ਤਾਂ ਉਹ ਤਾਂ ਲੱਗ ਗਿਆ ਤਾਂ ਕੰਪਲੀਟ ਤਾਂ ਸਕੰਜਾ, ਬਸ ਇੱਕ ਮੂਹਰੇ ਵਾਲਾ ਟੂਲ ਤਾਂ ਜਿਹੜਾ ਫੇਰ ਮੈਂ ਕਿਹਾ ਵੀ ਉਹ ਵੀ ਲਵਾਏ ਲੈਂਦੇ ਆਉਣਾ ਨਾ। ਫੇਰ ਬਾਈ ਐਵੇਂ ਤੁਹਾਨੂੰ ਪਤਾ ਵੀ ਚਾਲੀ ਪੰਤਾਲੀ ਕਿਲੋਮੀਟਰ ਤੋਂ ਪਿੰਡ ਆ ਕਿਹੜਾ, ਫਿਰ ਵਾਰ-ਵਾਰ ਚੱਕੀ ਫਿਰੀ ਜੋ ਸਮਾਨ ਆ ਨਾ। ਕੱਲ ਫੇਰ ਸਮਾਨ ਸਾਰਾ ਸੰਦ ਭਾਂਡਾ ਇੱਥੇ ਹੀ ਛੱਡ ਗਏ ਤੇ ਮੈਂ ਕਿਹਾ ਯਾਰ ਵੀ ਇੱਥੇ ਹੀ ਰੱਖ ਦਿੰਦੇ ਆ ਨਾ। ਬਾਕੀ ਜੇ ਕਿਸੇ ਮੇਰੇ ਵੀਰ ਨੇ ਨਾ Combine ਵਾਲੇ ਨੇ ਬਣਾਉਣਾ ਤਾਂ ਸਕੰਜਾ ਬਾਈ ਬਹੁਤ ਰੀਝ ਬਣਾਉਂਦੇ ਆ ਹਨਾ, ਵੀ ਰੇਟ ਵੀ ਐਨ ਬਿਲਕੁਲ ਜਾਇਜ਼ ਆ। ਮੈਨੂੰ ਇੱਧਰ ਇੱਕ ਬੰਦੇ ਨੇ ਹਨਾ ਦੱਸਿਆ ਤਾਂ ਆਪਣੇ, ਕਹਿੰਦਾ ਵੀਰ ਯਾਰ ਭਵਾਨੀਗੜ੍ਹ ਕਨੀ ਆ ਨਾ ਵੀ ਸਕੰਜੇ ਬਹੁਤ ਵਧੀਆ ਬਣਾਉਂਦੇ ਆ। ਫਿਰ ਇੱਕ ਦਿਨ ਮੈਂ ਬੰਦੇ ਤੋਂ ਨੰਬਰ ਲੈ ਕੇ ਨਾ ਵਰਕਸ਼ਾਪ ਪਤਾ ਨਹੀਂ ਕਿਹੜੀ ਦੀ ਫੋਨ ਲਾਇਆ ਮੈਂ, ਮੈਂ ਦੱਸਿਆ ਕੁਛ ਨਹੀਂ ਹੈਗਾ ਹਨਾ। ਮੈਂ ਇਹੀ ਪੁੱਛਿਆ ਵੀ ਵੀਰੇ ਸਕੰਜਾ ਜਿਹੜਾ ਆਪਣੇ ਹਨਾ ਵੀ ਵਿੱਚ ਰਸੋਈ ਮਾਡਲ ਵਾਲਾ ਵੀ ਵਿੱਚ ਜਿਵੇਂ ਆਪਣੇ ਆ ਟੂਲ ਲੱਗ ਗਿਆ ਸਾਈਡ ਤੇ ਹਨਾ, ਜਾਂ ਉੱਪਰ ਟੂਲ ਲੱਗ ਗਿਆ, ਵੀ ਕਿੰਨੇ ਕੁ ਦਾ ਖਰਚਾ ਆਪਣਾ। ਤਾਂ ਉਹਨਾਂ ਨੇ ਬਈ ਮੈਨੂੰ ਉਨੱਤੀ ਤੀਹ ਹਜ਼ਾਰ ਦਾ ਗੇੜਾ ਨਾ ਦੱਸਿਆ ਤਾਂ ਵੀ ਪੈਰਾਂ ਤੇ ਖੜਾ ਸਕੰਜਾ ਕਰਕੇ ਦੇਵਾਂਗੇ। ਬਾਕੀ ਇਹ ਸੇਵਕ ਬਾਈ ਜਿਹੜਾ ਨਾ ਬਾਈ ਸਾਰਾ ਸਕੰਜਾ ਤੁਸੀਂ ਦੇਖਿਆ ਹੀ ਹੋਣਾ ਨਾ ਵੀ ਟੂਲ ਉੱਤੇ ਵੀ ਲਾਤਾ। ਚਲੋ ਇਹਨੇ ਕੱਲ ਬਿਨਾਂ ਟੂਲ ਤੇ ਨਾ ਬਾਈ ਹਜ਼ਾਰ ਰੁਪਏ ਦੱਸਿਆ ਤਾਂ ਆਪਾਂ ਨੂੰ। ਹੁਣ ਟੂਲ ਦਾ ਹਿਸਾਬ ਲਾ ਲਓ ਤੁਸੀਂ, ਦੋ ਤਿੰਨ ਹਜ਼ਾਰ ਟੂਲ ਦਾ ਹੋਊਗਾ, ਵੀ ਚੌਵੀ ਪੱਚੀ ਹਜ਼ਾਰ ਚ ਆਪਣਾ ਸਕੰਜਾ ਜਿਹੜਾ ਨਾ ਵਧੀਆ ਤਿਆਰ ਹੋ ਗਿਆ ਔਰ ਹੈਵੀ ਤਿਆਰ ਹੋ ਗਿਆ। ਬਾਕੀ ਤੁਹਾਨੂੰ ਦਿਖਾਉਂਦੇ ਸਕੰਜਾ ਅੱਜ ਜੀਪ ਦੇ ਵਿੱਚ ਲੋਡ ਕਰਿਆ ਹੈ। ਪਹਿਲਾਂ ਤਾਂ ਮੇਰੀ ਸਲਾਹ ਤੀ ਵੀ ਰੰਗ ਆ ਨਾ ਇੱਥੇ ਹੀ ਮਰਵਾ ਲਈਏ, ਫਿਰ ਮੈਂ ਕਿਹਾ ਤੂੰ ਰੰਗ ਰਹਿਣ ਦੇ ਯਾਰ, ਮੇਰੇ ਕੋਲ ਨਾ ਰੰਗ ਪਿਆ ਘਰੇ ਹੈ ਨਾ ਕਰਤਾਰ ਦਾ, ਮੈਂ ਉੱਦਣ ਲੈ ਗਿਆ ਤਾਂ ਰੰਗ ਉਹ ਮੇਰੇ ਕੋਲ ਪਿਆ ਵੀ ਉਹ ਵੀ ਹੈਗਾ ਬਿਜਲੀ ਵਾਲਾ ਜੁਗਾੜ ਜਿਹਾ ਆਪਣੇ ਕੋਲ ਹਵਾ ਮਾਰਨੇ ਵਾਲਾ ਨਾ ਰੰਗ ਮਾਰਨੇ ਵਾਲਾ, ਵੀ ਉਹਦੇ ਕੋਲ ਜਾ ਕੇ ਹੈ ਨਾ ਰੰਗ ਮਾਰ ਕੇ ਨਾਲੇ ਮਸ਼ੀਨ ਦੇ ਨਾਲ ਅਟੈਚ ਹੋ ਜਾਊਗਾ, ਵੀ ਚਲੋ ਵਧੀਆ ਲੱਗੂਗਾ। ਕਹਿੰਦਾ ਵੀਰੇ ਜਿੱਕਣਾ ਮਰਜ਼ੀ ਕਰ ਲਾ। ਬਾਕੀ ਚਲੋ ਤੁਹਾਨੂੰ ਦਿਖਾਉਂਦੇ ਹੁਣ ਸਕੰਜਾ ਆਪਣਾ ਰੈਡੀ ਹੋਇਆ ਹੈ। ਲੱਗੇ ਹੋਏ ਆ ਟੂਲ ਬਣਾਉਣ ਮੁੰਡੇ, ਆਹ ਬਣਾਤਾ ਟੂਲ ਵੀ ਸਾਹਮਣੇ। ਬਾਕੀ ਹੋਰ ਵੀ ਆ ਨਾ ਮਸ਼ੀਨ ਦੇ ਵਿੱਚ ਵੀ ਪਾ ਕੇ ਦੇਖਿਆ ਆ। ਜੀਪ ਰਾਤ ਇੱਥੇ ਛੱਡ ਗਏ ਤੇ ਆਪਾਂ ਵੀ ਇਹਦੇ ਵਾਲੀ ਗੱਡੀ ਲੈ ਗਏ ਤੇ। ਬਾਕੀ ਇਹਦੇ ਵਿੱਚ ਨਾ ਅੱਜ ਇੱਕ ਵੀਰ ਨੇ ਸਲਾਹ ਦਿੱਤੀ ਸੀ, ਫੋਨ ਆਇਆ ਤਾਂ ਮੈਨੂੰ ਭਰਾ ਦਾ ਮੇਰੇ ਅਸਾਮ ਤੋਂ, ਕਹਿੰਦਾ ਵੀਰੇ ਜਿਹੜਾ ਢੱਕਣ ਆ ਨਾ ਵੀ ਥੱਲੇ ਗਿਰਦਾ, ਜਿਹੜਾ ਥੱਲੇ ਕਰਦੇ ਆ ਤੁਸੀਂ, ਇਹਨੂੰ ਉੱਪਰ ਤੇ ਲਵਾਓ। ਉਹ ਵੀਰ ਦੀ ਗੱਲ ਵੀ ਵਧੀਆ ਦੀ ਹੈ ਨਾ ਵੀ ਜਦੋਂ ਕਿਤੇ ਧੁੱਪੇ ਛਾਵੇਂ ਕੋਈ ਮੀਂਹ ਹਨੇਰੀ ਦੇ ਵਿੱਚ ਆਪਣਾ ਮੀਂਹ ਦੇ ਵਿੱਚ ਕੰਮ ਕਰਨਾ ਆਪਣਾ ਕੋਈ ਰੋਟੀ ਪਾਣੀ ਦਾ, ਤਾਂ ਢੱਕਣ ਉੱਪਰ ਹੋ ਜਾਇਆ ਕਰੂਗਾ, ਥੱਲੇ ਬੰਦਾ ਖੜ ਕੇ ਆਰਾਮ। ਪਰ ਉਹਦੇ ਨਾਲ ਇਹ ਸਿਸਟਮ ਹੋ ਜਾ ਖਰਾਬ ਹੁੰਦਾ ਤਾ ਨਾ ਵੀਰੇ। ਅਸੀਂ ਅਸੀਂ ਵੀ ਵਧੀਆ ਸਲਾਹ ਮੰਨੀ ਸੀ ਵੀਰ ਦੀ ਵੀ ਯਾਰ ਬਹੁਤ ਵਧੀਆ ਸਲਾਹ ਦਿੱਤੀ ਆ, ਚੰਗੀ ਸਲਾਹ ਸਲਾਹ ਅਸੀਂ ਵੀ ਸਿਆ ਦਾ ਟੂਲ ਘੁਮਾਏ ਦਈਏ ਚੱਕ ਕੇ। ਪਰ ਫਿਰ ਇੱਕ ਚੀਜ਼ ਹੋ ਜਾਣੀ ਬਾਈ ਜੀ ਵੀ ਜਦੋਂ ਉੱਪਰ ਚੱਕ ਲਿਆ ਕਰਨਾ ਨਾ ਸਕੰਜਾ ਸਾਢੇ ਕੁ ਤਿੰਨ ਫੁੱਟ ਦਾ ਵੀ ਬੰਦਾ ਘੱਟੋ ਘੱਟ ਚਾਰ ਪੰਜ ਫੁੱਟ ਦੇ ਬੰਦਾ ਘੱਟ ਤਾਂ ਹੁੰਦਾ ਹੀ ਨਹੀਂ ਨਾ ਚਾਰ ਤੇ ਕੋਈ, ਵੀ ਸਿਰ 'ਚ ਵੱਜਿਆ ਕਰੂਗਾ। ਫਿਰ ਤਾਂ ਕਰਕੇ ਹੁਣ ਜਿਹੜਾ ਟੂਲ ਦਾ ਡਿਸੀਜਨ ਵੀ ਉੱਥੇ ਹੀ ਲੈ ਲਿਆ ਤਾਂ ਵੀਰ ਨੂੰ ਹਨਾ ਬਹੁਤ ਵਧੀਆ ਸਲਾਹ ਦਿੱਤੀ ਸੀ। ਬਾਕੀ ਆਪਣੇ ਪਾ ਕੇ ਦੇਖਿਆ ਅੱਜ ਇਹਨੇ ਲਾਤੀ ਆਪਣੇ ਬਾਲੇ ਬੂਲੇ ਜੇ ਵੀ ਲਾਤੇ ਬੀਮ ਜੇ ਹਨਾ, ਐਨ ਕਟਰ ਦੇ ਵਿੱਚ ਪੈਂਦਾ ਕਰਦਾ ਲਾਤੀਆਂ ਪਿੰਨਾਂ ਪੁੰਨਾਂ। ਇੱਥੇ ਮਸ਼ੀਨ ਖੜੀਆਂ ਪੰਪਾਂ ਤੇ ਖੜੀਆਂ ਕਰਤਾਰ ਹਨਾ, ਉਹ ਉੱਥੇ ਜਾ ਕੇ ਦੇਖਿਆ ਆ, ਉਹਦੇ ਵਿੱਚ ਪਾ ਕੇ ਐਨ ਸੈੱਟ ਮੈਟ ਕਰਕੇ। ਬਾਕੀ ਇੱਧਰ ਲੱਗਿਆ ਫੋਰਮੈਨ ਟੂਲ ਨੂੰ ਟਾਂਕੇ ਲਾਉਣ।
ਪੱਕੇ ਲਾ ਦੀ ਹੁਣ।
ਠੀਕ ਹੈ, ਠੀਕ ਹੈ, ਪੱਕਾ ਕੰਮ ਕਰਾਂਗੇ ਜੀ।
ਹਾਂ, ਗ੍ਰਾਈਂਡਰ ਮਾਰ ਦੀ ਜਗ੍ਹਾ ਸਾਫ ਜਿਹਾ ਕਰਕੇ ਵੀ ਰੰਗ ਵੱਜਿਆ ਵਧੀਆ ਲੱਗਦਾ।
ਠੀਕ ਹੈ ਜੀ।
ਬਾਕੀ ਟੂਲ ਵੀ ਖੁੱਲਾ ਡੁੱਲਾ ਬਣ ਗਿਆ ਪੂਰਾ ਐਨ, ਜਿੰਨਾ ਮਰਜ਼ੀ ਸਮਾਨ ਧਰੀ ਜਾਈਏ ਵਿੱਚ, ਕੋਈ ਵੀ ਉਹ ਨਹੀਂ ਹੈਗੀ ਹੈ ਨਾ। ਢੱਕਣ ਰਹਿ ਗਿਆ ਬਸ ਇਹਦਾ, ਢੱਕਣ ਤੋਂ ਬਾਅਦ ਕੁੰਡੇ ਕੰਡੇ ਲਾ ਕੇ ਐਨ ਓਕੇ ਰਿਪੋਰਟ। ਫਿਰ ਆਹ ਲਾਤਾ ਬੀਮ, ਬੀਮ ਵੀ ਐਨ ਪੂਰਾ ਮਜ਼ਬੂਤ ਲਾਤਾ। ਆਹ ਬੀਮ ਲਾਤਾ, ਇਹ ਉਹਦੇ ਵਿੱਚ ਪੈ ਜਾ ਕਰਨਾ ਬੀਮ ਵਾਲੀ ਜਗ੍ਹਾ। ਆਹ ਇਹਨੇ ਚੈਨਲ ਲਾਤੇ ਹਨਾ, ਵੀ ਕਿਸੇ ਪਾਸੇ ਨੂੰ ਹਿੱਲੂਗਾ ਨਹੀਂ ਸਕੰਜਾ ਜਿੱਥੇ ਪੈ ਗਿਆ, ਪਰ ਵਜਨ ਦੇ ਮੂਹਰੇ ਤਾਂ ਬਾਈ ਕੀ ਹਿੱਲਦਾ ਹਨਾ। ਆਹ ਆਪਣੇ ਕੰਨ ਲੱਗੇ ਥੱਲੇ ਪਿੰਨਾਂ ਵਾਲੇ ਹਨਾ, ਜਿੱਥੇ ਪਿੰਨਾਂ ਪੈਣੀਆਂ ਆਹ ਲਾਤੇ। ਉਹ ਬਹੁਤ ਸੋਹਣਾ ਹੋ ਗਿਆ ਕੰਮ ਜਣੀ। ਮੇਨ ਪੁਆਇੰਟ ਤਾਂ ਵੀ ਟੂਲ ਮੂਹਰੇ ਖਾਲੀ ਜਿਹਾ ਲੱਗਦਾ ਤਾ, ਕੱਲ ਜਦੋਂ ਆਏ ਨਾ ਅਸੀਂ ਤਾਂ ਮੂਹਰੇ ਖਾਲੀ ਜਿਹਾ ਲੱਗਦਾ ਤਾਂ, ਮੈਂ ਕਿਹਾ ਯਾਰ ਨਹੀਂ ਖਾਲੀ ਨਹੀਂ, ਵੀ ਉੱਪਰ ਆਪਾਂ ਟੂਲ ਰੱਖ ਦਈਏ ਹਨਾ ਮੂਹਰੇ ਤੇ, ਨਾਲੇ ਤਾਂ ਸਕੰ- ਟਾਇਰ ਦੇਖਣੇ ਤੇ ਹੋ ਜਾਊਗਾ, ਨਾਲੇ ਟੂਲ ਦਾ ਫਾਇਦਾ ਹੀ ਆ ਵੀ ਕੋਈ ਸਮਾਨ ਆ ਨਾ, ਬੈਗ ਵਗੈਰਾ, ਆਟਾ ਵਗੈਰਾ ਜੋ ਵੀ ਆ, ਚਲੋ ਇਹਦੇ ਵਿੱਚ ਆ ਜਾਇਆ ਕਰੂਗਾ। ਹੁਣ ਆਪਾਂ ਨੂੰ ਕਿਸੇ ਵੀ ਚੀਜ਼ ਦੀ ਵੀ ਕਮੀ ਪੇਸ਼ੀ ਨਹੀਂ ਆਇਆ ਕਰੂਗੀ। ਬਸ ਮੇਨ ਪੁਆਇੰਟ ਤਾਂ ਆਹ ਤਾ ਵੀ ਜਿਹੜੀ ਅਲਮਾਰੀ ਜੀ ਬਣਾਈ ਹੈ, ਇਹਦਾ ਬੜਾ ਨਜ਼ਾਰਾ ਆਉਣਾ। ਜਿੱਥੇ ਮੰਨ ਲਓ ਡੇਰਾ ਲਾਉਣਾ ਹਨਾ, ਵਿੱਚ ਰੱਖ ਕੇ ਇਹਨੂੰ ਆਰਾਮ ਨਾਲ ਆਪਣਾ ਤੰਬੂ ਪਾਓ, ਨਜ਼ਾਰੇ ਨਾਲ ਉੱਥੇ ਆਪਣਾ ਰਹੋ। ਕੋਈ ਸਮਾਨ ਨਹੀਂ ਚੋਰੀ ਹੋਊਗਾ ਹਨਾ, ਕੋਈ ਮੀਂਹ ਕਣੀ ਨਹੀਂ ਲੱਗੂਗਾ, ਕੋਈ ਭਾਂਡੇ ਨਹੀਂ ਸਾਹਮਣੇ ਜਾਣ ਲੱਗੇ ਆਪਣਾ, ਜਦੋਂ ਕਿਤੇ ਜਾਣਾ ਮਸ਼ੀਨ ਨੇ ਆਪਣੇ ਜਿੰਦੇ ਲਾਓ ਨਜ਼ਾਰੇ ਨਾਲ, ਜਿੱਥੇ ਮਰਜ਼ੀ ਹੋਵੇ ਬਾਈ। ਮੇਨ ਪੁਆਇੰਟ ਤਾਂ ਇਹਦੇ ਕਰਕੇ ਸਕੰਜਾ ਬਣਾਇਆ, ਨਹੀਂ ਸਕੰਜਾ ਤਾਂ ਆਪਣੇ ਕੋਲ ਹੈਗਾ ਤਾਂ ਉਹ ਤਾਂ ਐਤਕੀ ਵਿਚਾਰਾ ਟੁੱਟ ਟੱਟ ਗਿਆ, ਬਹੁਤ ਬੁਰੀ ਹਾਲਤ ਕਰਤੀ ਸੀ ਉਹਦੀ ਤਾਂ। ਲਓ ਜੀ ਬਾਈ, ਸਕੰਜਾ ਪਹੁੰਚ ਗਿਆ ਤਾਂ ਆਪਣੀ Combine ਦੇ ਕੋਲ, ਮਸ਼ੀਨ ਕੋਲੇ ਲਿਆਂਦਾ ਤਾਂ। ਇਹਨੂੰ ਪੇਂਟ ਬਾਈ ਤਾਂ ਨਹੀਂ ਤਾਂ ਕਰਾ ਕੇ ਲਿਆਂਦਾ, ਜੀਪ ਦੇ ਵਿੱਚ ਤੁਹਾਨੂੰ ਪਤਾ ਬਹੁਤ ਮੁਸ਼ਕਲ ਗਿਆ, ਇਹਨੂੰ ਕਹਿ ਵੀ ਲੈ ਕੇ ਆਏ ਆ। ਬਾਕੀ ਆ ਕੇ ਮੈਂ ਕਿਹਾ ਵੀ ਆਪਣੇ ਕੋਲ ਗੰਨ ਜੀ ਹੈਗੀ ਤੀ ਆ ਬਾਹਰ ਵਾਲੀ ਹੈ ਨਾ, ਨਾ ਸੌਰੀ ਇੱਕੋ ਕੰਪਨੀ ਦੀ ਹੈ ਇਹ, ਆਪਣੇ ਯਾਰ ਮਿੱਤਰ ਨੇ ਕਿਸੇ ਨੇ ਮੰਗਾਈ ਤੀ ਆਨਲਾਈਨ, ਉਹ ਕਹਿੰਦਾ ਵੀ ਇਹਦੇ ਨਾਲ ਮਾਰਨੀ, ਇਹਦੇ ਨਾਲ ਮਾਰ ਕੇ ਰੰਗ ਹੈ ਨਾ ਵੀ ਮਾੜਾ ਮਾੜਾ ਜਿਵੇਂ ਰੰਗ ਕਰਤਾਰ ਕੰਪਨੀ ਦੇ ਨਾਲ ਆਉਂਦਾ ਹਨਾ, ਜਿਵੇਂ ਮਸ਼ੀਨ ਦੇ ਨਾਲੇ ਮਿਲਾਤਾ ਰੰਗ ਵੀ ਐਨ ਓਕੇ ਦੀ ਰਿਪੋਰਟ ਹੋ ਗਈ ਹੁਣ। ਚਲੋ ਬਾਕੀ ਇਹਦਾ ਫਾਇਦਾ ਹੈ ਨਾ ਬਹੁਤ, ਉਹ ਤਾਂ ਪਤਾ ਹੀ ਹੈ Combine ਵਾਲੇ ਵੀਰਾਂ ਨੂੰ। ਕਈ ਵੀਰ ਕਹਿੰਦੇ ਬਾਈ ਟੂਲ ਨੂੰ ਸਪੋਰਟਾਂ ਜ਼ਰੂਰ ਲਵਾਈ। ਆਹ ਦੋ ਸਪੋਰਟਾਂ ਵੀਰੇ ਲੱਗੀਆਂ ਹੋਈਆਂ, ਇੱਕ ਆਹ ਲੱਗੀ, ਇੱਕ ਉਹ ਲੱਗੀ ਹੋਈ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਮਸ਼ੀਨ ਦੇ ਸਕੰਜਾ ਦਾ ਮੂਹਰੇ ਹੈ ਨਾ ਜ਼ਰੂਰੀ ਆ, ਜਿਵੇਂ ਟਾਇਰ ਵਗੈਰਾ ਹੋਰ ਲੱਲਾ ਭੱਬਾ ਸਾਰਾ ਇਹਨੇ ਹੁਣ ਚੱਕੀ ਫਿਰੀ ਜਾਣਾ। ਬਾਕੀ ਕਈ ਵੀਰ ਹੈ ਨਾ ਮੈਨੂੰ ਫੋਨ ਵੀ ਇੱਦਾਂ ਦੇ ਬਹੁਤ ਆਏ, ਜਿੱਦਣ ਆਪਾਂ ਸਕੰਜਾ ਬਣਾਉਣਾ, ਮੈਂ ਪਹਿਲੇ ਦਿਨ ਦਿਖਾਇਆ ਨਾ ਵੀ ਬਾਈ ਜੀ ਦੱਸਿਓ ਜ਼ਰੂਰ ਕਿੱਥੇ ਤੇ ਕਿੰਨੇ ਦਾ ਮਿਲਿਆ। ਬਾਈ ਆਪਾਂ ਇਹ ਸੇਵਕ ਤੋਂ ਬਣਾਇਆ, ਮੈਂ ਨੰਬਰ ਸ਼ੋਅ ਕਰ ਦਿੰਦਾ ਸੇਵਕ ਦਾ ਬਾਈ ਦਾ ਆਪਣੇ ਦਾ, ਉਹਨੇ ਬਣਾਇਆ ਇਹ ਸਕੰਜਾ, ਬਹੁਤ ਸੋਹਣਾ ਸਕੰਜਾ ਬਣਾਤਾ। ਆਪਣਾ ਰਸੋਈ ਮਾਡਲ ਆ ਗਿਆ ਹਨਾ, ਵੀ ਜਿਵੇਂ ਆਪਾਂ ਸਮਾਨ ਰੱਖਣਾ। ਵੈਸੇ ਇਹਦੇ ਵਿੱਚ ਤਾਂ ਮੇਰੀ ਸਲਾਹ ਵੀ ਬਲੈਕ ਰੰਗੇ ਮਾਰ ਦਾਂਗੇ ਬੁਰਸ਼ ਗੱਲ ਨਾ, ਵੀ ਵਿੱਚ ਜਿਵੇਂ ਹਨੇਰੇ ਸਨੇਰੇ ਦੇ ਵਿੱਚ ਵੀ ਐ ਚੀਜ਼ ਵਧੀਆ ਲੱਗਦੀ ਆ ਬਈ। ਉਹਦੇ ਬਾਅਦ ਸਿਲੰਡਰ ਆ ਗਿਆ ਇੱਧਰ, ਚੁੱਲ੍ਹਾ ਆ ਗਿਆ, ਥੱਲੇ ਆਪਣਾ ਸਮਾਨ ਆ ਗਿਆ। ਬਹੁਤ ਸੋਹਣੀ ਚੀਜ਼ ਬਣਾਈ ਆ। ਬਾਕੀ ਬਾਈ ਹਜ਼ਾਰ ਦਾ ਬਣਾਉਂਦਾ ਬਾਈ ਉਹ, ਜੇ ਕਿਸੇ ਮੇਰੇ ਵੀਰ ਨੇ ਬਣਾਉਣਾ ਹਨਾ ਤਾਂ ਬਾਈ ਤੇਈ ਹਜ਼ਾਰ ਤੇਈ ਹਜ਼ਾਰ ਦਾ ਬਣਾਉਂਦਾ ਉਹ, ਬਹੁਤ ਵਧੀਆ ਚੀਜ਼ ਬਣਾਉਂਦਾ। ਬਾਕੀ ਆ ਚਾਦਰ ਆ ਜਿਹੜੀ ਆ ਨਾ, ਇਹ ਸੋਲਾਂ ਗੇਜ ਦੇ ਵਿੱਚ ਬਣਾਇਆ ਆਹ ਸੋਲਾਂ ਗੇਜ ਦਾ ਟੂਲ ਆ ਜਿਹੜਾ, ਇਹ ਚੌਦਾਂ ਗੇਜ ਦਾ ਹਨਾ। ਐਂਗਲ ਤੁਹਾਨੂੰ ਪਤਾ ਹੀ ਆ ਵੀ ਬੰਦੇ ਨੇ ਐਨ ਪੂਰੀ ਮਜ਼ਬੂਤ ਲਾਈ ਆ। ਜਿਹੜਾ ਮੋਟਰਸਾਈਕਲ ਵਾਲਾ ਸਿਸਟਮ ਆ, ਇਹ ਐਨ ਵਧੀਆ ਉਹਦਾ ਚਾਦਰ ਦਾ ਹੀ ਮੋੜ ਕੇ ਬਣਾਤਾ। ਇਹਦੇ ਵਿੱਚ ਟਾਇਰ ਐ ਰੱਸੀ ਨਾਲੇ ਬੰਨ੍ਹਿਆ ਕਰਾਂਗੇ ਨਾ। ਚਲੋ ਠੀਕ ਆ ਬਾਈ, ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ। ਬਾਕੀ ਰੰਗ ਸੁੱਕੇ ਤੋਂ ਬਾਅਦ ਆਪਣੇ ਚੈਨਲ ਦਾ ਲੋਗੋ ਆ ਨਾ, ਇੱਕ ਇੱਧਰ ਅੰਗਰੇਜ਼ੀ 'ਚ ਲਾ ਦਾਂਗੇ, ਇੱਧਰ ਜਿਹੜਾ ਹਿੰਦ ਪੰਜਾਬੀ ਦੇ ਵਿੱਚ ਲਾ ਦਾਂਗੇ। ਬਾਕੀ ਪੇਂਟ ਮਾਰ ਕੇ ਫਿਰ ਵਿਹਲੇ ਹੀ ਆ, ਫਿਰ ਕਰਦੇ ਆ ਮਸ਼ੀਨ ਦੀ ਤਿਆਰੀ ਬਸ ਵੀ ਇੱਕ ਅੱਧੇ ਦਿਨ ਦੇ ਵਿੱਚ। ਇਹ ਆਹ ਖੜੀ ਆਪਣੇ ਵਾਲੀ ਰਾਣੀ, ਇਹਦਾ ਅਜੇ ਕੰਮ ਤਾਂ ਹੁਣ ਆਪਾਂ ਹੱਥ ਫੇਰੀ ਤਾਂ ਆਪਣੀ ਕਰੀ ਹੋਈ ਆ, ਬਸ ਹੁਣ ਤਾਂ ਵੀ ਹਥਿਆਰ ਚੱਕਣੇ ਆ, ਚੱਕਣ ਤੋਂ ਬਾਅਦ ਫਿਰ ਆਪਣਾ ਜਿਹੜਾ ਤਿਆਰੀ ਆ ਜਾਣ ਦੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।